ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਵੀਡੀਓ ਲੈ ਕੇ ਪਹੁੰਚ ਚੁੱਕੇ ਨੇ ਢਿੱਲੋਂ ਸਾਹਿਬ, ਪਿੰਡ ਊਦੋਵਾਲੀ, ਊਦੋਵਾਲੀ ਖੁਰਦ, ਆਪਣੇ ਨੇੜੇ ਹੀ ਆ ਵੈਸੇ, ਗਵਾਂਢ ਪਿੰਡ ਹੀ ਆਪਣਾ। ਪਰ ਝੋਟੀ 3.5, 4 ਸਾਲਾਂ, 3.5, 4, 3.5 ਸਾਲਾਂ ਦੀ ਚਲੋ ਲਾ ਲਓ ਹੋਣੀ ਆ ਝੋਟੀ ਇਹ। ਤੇ ਰਿਪੀਟਰ ਹੀ ਕਾਫੀ ਸਮੇਂ ਤੋਂ। ਰਿਪੀਟਰ ਇਦਾਂ ਹੀ ਕਿ ਝੋਟੇ ਕੋਲ ਵੀ ਦੋ ਚਾਰ ਵਾਰੀ ਬਣੀ ਤੇ ਟੀਕੇ ਟੂਕੇ ਵੀ ਆਪਣੇ ਤੋਂ ਪਹਿਲਾਂ ਲੱਗਦੇ ਰਹੇ ਨੇ। ਤੇ ਬਾਕੀ ਆਪਾਂ ਕੁਝ ਨਹੀਂ ਕੀਤਾ, ਬਾਪੂ ਵੀ ਦੱਸ ਦੂ ਤੁਹਾਨੂੰ ਗੱਲ, ਕਿੰਨੀ ਕੁ ਵਾਰੀ ਆਇਆ ਮੈਂ। ਇੱਕ ਦਿਨ ਦਵਾਈ ਕੀਤੀ ਬਸ ਇਹਨੂੰ, ਫਿਰ ਆਪਾਂ ਟੀਕੇ ਕਰਕੇ ਗਏ ਸੀ ਇੱਕ ਵਾਰੀ। ਤੇ ਅੱਜ ਆਪਾਂ ਦੋ ਦੇ ਲਾਗੇ ਚੈੱਕ ਪਾਸ ਕਰਤੀ ਆ, ਮਤਲਬ ਚੈੱਕ ਕਰਤੀ ਆ, ਠੰਡਾ ਟੀਕਾ ਇਹਨੂੰ ਲਾਤਾ ਵਾ। ਬਾਕੀ ਆਹ ਮੱਝ ਆ ਲਾਗੇ, ਤੇ ਇਹਨੂੰ ਵੀ, ਇਹ ਵੀ ਖਰਾਬ ਹੋ ਗਈ ਸੀ ਪਹਿਲਾਂ, ਤੇ ਇਹਨੂੰ ਵੀ ਹੁਣ ਟੀਕੇ ਟੂਕੇ ਭਰੇ ਨੇ, ਨਾਲ ਹੀ ਹੀਟ ਤੇ ਆਈ ਤੇ ਨਾਲ ਹੀ ਇਹਨੂੰ ਰਿਪੀਟਰ ਨੂੰ ਚੈੱਕ ਕੀਤਾ। ਬੜੀ ਖੁਸ਼ੀ ਹੋਈ ਆ। ਪਿੰਡ ਊਦੋਵਾਲੀ ਖੁਰਦ, ਜ਼ਿਲ੍ਹਾ ਗੁਰਦਾਸਪੁਰ। ਬਾਕੀ ਬਾਪੂ ਜੀ ਵੀ ਤੁਹਾਨੂੰ ਗੱਲਬਾਤ ਦੱਸਣਗੇ। ਤੇ ਸਤਿ ਸ੍ਰੀ ਅਕਾਲ ਬਾਪੂ ਜੀ, ਇੱਧਰ ਆ ਜਾਓ, ਛਾਵੇਂ ਛਾਵੇਂ ਆ ਜਾਓ ਮਾੜਾ ਜਿਹਾ। ਸਤਿ ਸ੍ਰੀ ਅਕਾਲ ਬੁਲਾ ਦਿਓ ਇੱਕ ਵਾਰੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ। ਤੇ ਇਹਦੀ ਕੋਈ ਗਿਣਤੀ ਗੁਣਤੀ, ਮਤਲਬ ਝੋਟੇ ਕੋਲ ਵੀ ਬਣੀ ਆ, ਟੀਕੇ ਵੀ ਲੱਗੇ ਆ, ਹਨਾ?
ਝੋਟੇ ਕੋਲੋਂ ਵੀ ਦੋ ਵਾਰਾਂ ਬਣਵਾਈਆਂ ਨੇ। ਟੀਕੇ ਵੀ ਦੋ ਵਾਰਾਂ ਨੂੰ ਲਵਾਏ ਨੇ। ਤੇ ਰੁੱਖ ਨਹੀਂ ਆਈ।
ਅੱਛਾ ਜੀ।
ਤੇ ਹੁਣ ਡਾਕਟਰ ਸਾਹਿਬ ਆਏ ਨੇ ਤੇ ਪਹਿਲਾਂ ਟੀਕਾ ਲਾਇਆ ਤੇ ਕੇਵੇ ਵਾਲਾ, ਆਪਣਾ ਦੂਜਾ ਇੱਕ।
ਦਵਾਈ ਭਰੀ ਪਹਿਲਾਂ, ਇੱਕੋ ਦਿਨ ਹੀ ਭਰੀ ਹੈ ਨਾ?
ਨਹੀਂ, ਇਹਨੂੰ ਨਹੀਂ ਦਵਾਈ ਭਰੀ।
ਨਹੀਂ, ਨਹੀਂ, ਝੋਟੀ ਨੂੰ।
ਝੋਟੀ ਨੂੰ ਦਵਾਈ ਕਦੋਂ ਭਰੀ ਆ?
ਭਰੀ ਆ।
ਭਰੀ ਹੈ ਦਵਾਈ ਜਾਨ ਬਾਪੂ, ਭਰ ਕੇ ਝੋਟੀ, ਦਵਾਈ ਭਰ ਕੇ, ਕਿਉਂਕਿ ਖਰਾਬ ਹੀ ਝੋਟੀ ਇਹ।
ਹਾਂ, ਦਵਾਈ ਭਰ ਕੇ ਤੇ ਹੁਣ
ਹਾਂ, ਖਰਾਬੀ ਇਹਦੇ ਅੰਦਰ, ਇੱਕ ਦਿਨ ਦਵਾਈ ਭਰੀ ਸੀ।
ਹਾਂ, ਹਾਂ।
ਫਿਰ ਮੈਂ ਟੀਕੇ ਭਰੇ ਸੀ।
ਟੀਕੇ ਭਰੇ।
ਤੇ
ਅੱਜ 2 ਮਹੀਨੇ ਬਾਅਦ ਝੋਟੀ ਨਿਕਲ ਆਈ। ਹਾਂ। 2 ਮਹੀਨੇ ਬਾਅਦ ਝੋਟੀ ਬਣ ਗਈ।
ਤੇ ਭਾਜੀ ਦੱਸਦੇ ਕਿ ਪੰਜ ਸੱਤ ਵਾਰੀ ਤੋਂ ਇਹ ਰਿਪੀਟਰ ਸੀ ਪਹਿਲਾਂ ਮੇਰੇ ਤੋਂ, ਤੇ ਜਿਹੜੀ ਹੁਣ ਆਪਾਂ ਦਵਾਈ ਭਰ ਕੇ, ਟੀਕੇ ਵੀ ਇੱਕੋ ਦਿਨ ਭਰੇ ਤੇ ਦਵਾਈ ਵੀ ਇੱਕੋ ਦਿਨ ਭਰੀ ਹੈ ਨਾ?
ਇੱਕੋ ਦਿਨ, ਇੱਕੋ ਦਿਨ ਦਵਾਈ, ਇੱਕੋ ਦਿਨ
ਤੇ ਖੁਸ਼ੀ ਕਿੰਨੀ ਕੁ ਹੋਈ ਹੈ ਮੁੰਡੇ ਦੀ ਝੋਟੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਬਹੁਤ ਜ਼ਿਆਦਾ ਖੁਸ਼ੀ।
ਮੱਝ ਬਣ ਗਈ ਲੱਖ ਰੁਪਈਏ ਦੀ।
ਤੇ ਕੋਈ ਫਰਕ ਜਾਪਦਾ ਡਾਕਟਰੀ ਦਾ?
ਨਹੀਂ, ਫਰਕ ਬਹੁਤ ਜ਼ਿਆਦਾ ਕਿ।
ਹਾਂਜੀ।
ਬੜੀ ਮਿਹਰਬਾਨੀ ਡਾਕਟਰ ਦੀ।
ਤੁਹਾਡੇ ਸਾਹਮਣੇ ਬਣਦੀ ਆਉਣ ਡਈ ਆਪਣੇ ਤੋਂ ਪਹਿਲਾਂ, ਹਨਾ?
ਹਾਂਜੀ, ਹਾਂਜੀ, ਤਿੰਨ ਚਾਰ ਵਾਰਾਂ ਬਣੀ ਹੈ ਕਿ।
ਹਾਂ, ਹਾਂ।
ਇੱਕ ਵਾਰ ਥੋੜ੍ਹੀ ਬਣੀ ਹੈ।
ਤੇ ਕਿੱਦਾਂ ਅੱਜ ਫਿਰ ਹੋ ਗਈ ਚੜ੍ਹਦੀ ਕਲਾ?
ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ।
ਨਹੀਂ ਤੇ ਤੁਸੀਂ ਤੇ ਜੂੜ ਪਾਉਣ ਤੇ ਮੇਰੇ ਹਿਸਾਬ ਨਾਲ ਰਹਿੰਦੇ ਸੀ, ਹਨਾ?
ਤੇ ਕੀ ਕਰੀਏ ਯਾਰ, ਭੁੜਕਦੀ ਤੇ ਬੜੀ, ਤੇ ਕੀ ਕਰੀਏ, ਭੁੜਕਦਾ ਥੱਲੇ ਨਾ ਦੇ ਦੇ ਬੁੱਢੇ ਬੰਦੇ ਨੂੰ।
ਆਹੋ, ਡਰ ਤੇ ਹੁੰਦਾ ਹੀ ਆ ਫਿਰ।
ਹੁੰਦਾ ਹੀ ਆ ਨਾ।
ਹੁਣ ਉਦਾਂ 20 ਦਿਨ ਹੀ ਬੋਲ ਪੈਂਦੀ ਹੁੰਦੀ ਸੀ ਨਾ?
ਹਾਂ, 20 ਕਿੰਨੀ ਨਹੀਂ ਬੋਲ ਪੈਂਦੀ।
ਤੇ ਹੁਣ ਪੱਕੀ ਬ੍ਰੇਕ ਲਾਤੀ ਇਹਦੀ, ਹਨਾ?
ਪੱਕੀ ਬ੍ਰੇਕ ਲੱਗ ਗਈ ਹੁਣ ਕਿ ਹੁਣ ਤੇ ਲੱਖ ਰੁਪਏ ਦੀ ਮੱਝ ਬਣ ਗਈ ਸਾਡੀ।
ਕੱਖਾਂ ਤੋਂ ਲੱਖਾਂ ਦੀ ਬਣ ਗਈ ਆ, ਹਨਾ?
ਬਸ, ਬਸ।
ਤੇ ਬਾਕੀ ਖੁਸ਼ੀ, ਚਲੋ ਵੀਰ ਆਪਣਾ ਬਾਹਰ ਸੀ, ਤੇ ਹੁਣ ਬਾਪੂ ਜੀ ਨੇ ਫਰਜ਼ ਨਿਭਾਇਆ ਵੀਡੀਓ ਬੋਲ ਕੇ ਆਪਣਾ ਜੋ ਵੀ ਗੱਲਬਾਤ ਦੱਸ ਕੇ। ਬਾਕੀ ਇਹ ਕਿ
ਬਹੁਤ ਵਧੀਆ ਡਾਕਟਰ ਦੇ ਹੱਥ ਨੇ ਜੀ।
ਹਾਂ, ਦੱਸੋ ਮਾੜੀ ਮੋਟੀ ਗੱਲਬਾਤ ਕੋਈ ਡਾਕਟਰ ਬਾਰੇ ਕਰੋ ਦੋ ਚਾਰ ਗੱਲਾਂ।
ਹੱਥ ਡਾਕਟਰ ਦਾ ਅੱਛਾ ਵਾ, ਜੇ ਡੰਗਰ ਨੂੰ ਹੱਥ ਪਾ ਲੈਂਦਾ ਡਾਕਟਰ, ਡੰਗਰ ਬਣ ਜਾਂਦਾ ਵਾ।
ਤਾਂ ਇੱਥੋਂ ਤੱਕ ਪਹੁੰਚੇ ਸੀ ਤੁਹਾਡੇ ਮੁੰਡੇ ਤੱਕ, ਹੈ ਨਾ?
ਹਾਂ ਜੀ, ਹਾਂ ਜੀ।
ਤੇ ਪਹਿਲੇ ਦਿਨ ਉਹਨੂੰ ਯਕੀਨ ਦਵਾਇਆ ਸੀ ਕਿ ਬਣੂਗੀ, ਹੈ ਨਾ?
ਹੁਣ ਸਾਨੂੰ ਵੀ ਯਕੀਨ ਆ ਗਿਆ ਵੀ ਡਾਕਟਰ ਡੰਗਰ ਬਣਾਉਂਦਾ ਜਿਹੜਾ ਵਿਗੜਿਆ ਤਿਗੜਿਆ ਹੋਵੇ।
ਚਲੋ, ਇਹ ਦੱਸਾਂ ਗੱਲ ਕੀ ਆ, ਉਹਦੀ ਬਖਸ਼, ਉਹਦੀ ਕਿਰਪਾ ਹੁੰਦੀ ਆ, ਹੱਥ ਦੇ ਵਿੱਚ ਚੱਲਦੇ ਤੇ ਆਪਾਂ ਵੀ ਇਹਨਾਂ ਵਾਂਗੂ ਹੀ, ਹੈ ਨਾ, ਜਿੱਦਾਂ।
ਬਿਲਕੁਲ, ਬਿਲਕੁਲ।
ਇਹ ਕਿ ਉਹ ਸਾਡੇ ਕੋਲ ਅੜੇ ਤੜੇ ਬਣਾਈ ਬਣੂਈ ਜਾਂਦਾ, ਹੈ ਨਾ?
ਸੋਭਾ ਤਾਂ ਹੀ ਆਉਂਦੀ ਐ, ਤਾਂ ਹੀ ਕੋਈ ਕਰਦਾ ਵਾ।
ਤੇ ਇੱਕ ਵਾਰੀ ਪਿੰਡ ਦੱਸ ਦਿਓ ਬਾਪੂ ਜੀ, ਕਿਹੜਾ ਆਪਣਾ?
ਪਿੰਡ ਆਪਣਾ ਊਦੋਵਾਲੀ ਖੁਰਦ।
ਨਾਮ ਕੀ ਜੇ?
ਤਰਸੇਮ ਸਿੰਘ, ਗੁਰਮੁਖ ਸਿੰਘ ਦੀ ਮੱਝ ਆ।
ਠੀਕ ਹੈ ਜੀ, ਮੁੰਡਾ ਆਪਣਾ ਗੁਰਮੁਖ।
ਭਤੀਜਾ ਮੇਰਾ।
ਭਤੀਜਾ ਜੀ?
ਹਾਂ ਜੀ, ਹਾਂ ਜੀ।
ਚਲੋ ਵਧੀਆ, ਧੰਨਵਾਦ ਬਾਪੂ ਜੀ। ਬਾਕੀ ਮੁੰਡਿਆਂ ਨਾਲ ਵੀ ਗੱਲਬਾਤ ਕਰਦੇ ਆਂ। ਉਹ ਤੇ ਵੀਰ ਚਲ ਗਿਆ ਪਰਲੀ ਸਾਈਡ। ਤੇ ਇਹ ਝੋਟੀ ਸੀ ਜਿਹਦੀ ਆਪਾਂ ਗੱਲਬਾਤ ਕਰਦੇ ਪਏ ਸੀ। ਝੋਟੀ ਤੇ ਬੜੀ ਵਧੀਆ ਸੀ। ਤੇ ਇਹ ਆ ਕਿ ਰਿਪੀਟਰ ਚੱਲਦੀ ਆਉਣ ਡਈ ਸੀ। ਪਾਇਆ ਇੱਕ ਦਿਨ ਹੱਥ ਦਵਾਈ ਤੇ ਇੱਕ ਦਿਨ ਫਿਰ ਆਪਾਂ ਕੀਤਾ ਟੀਕਾ ਤੇ ਝੋਟੀ ਕਰਤੀ ਆ ਗੱਭਣ। ਬਾਕੀ ਢਿੱਲੋਂ ਸਾਹਿਬ ਦੇ ਵੀ ਦਰਸ਼ਨ ਮੇਲੇ ਕਰ ਲਓ। ਤੂੰ ਕਿਉਂ ਲੁਕਦਾ ਫਿਰਦਾ? ਇੱਧਰ ਆ ਮੇਰੇ ਅੱਗੇ ਤੇ। ਤੇ ਕਿੱਦਾਂ ਅੱਜ ਆਪਣੀ ਝੋਟੀ ਬਣ ਗਈ, ਕਿੱਦਾਂ ਫਿਰ?
ਬੜੀ ਖੁਸ਼ੀ ਹੋਣ ਡਈ।
ਖੁਸ਼ੀ ਹੋਣ ਡਈ ਏ?
ਹਾਂ ਜੀ।
ਤੇ ਵਾਹਵਾ ਵਾਰੀ ਬਣਾਈ ਸੀ ਆਪਣੇ ਤੋਂ ਪਹਿਲਾਂ?
ਹਾਂ ਜੀ।
ਝੋਟੇ ਕੋਲ ਵੀ ਟੀਕੇ ਵੀ ਲਵਾਏ?
ਹਾਂ ਜੀ।
ਤੇ ਹੁਣ ਕਿਹਨੇ ਬਣਾਈ ਏ ਫਿਰ?
ਤੇ ਢਿੱਲੋਂ ਸਾਹਿਬ ਨੇ।
ਢਿੱਲੋਂ ਸਾਹਿਬ ਨੇ?
ਹਾਂ ਜੀ।
ਤੇ ਕਿੱਦਾਂ ਲੱਗਾ ਅੱਜ ਫਿਰ, ਹੈ ਨਾ, ਆਪਣੀ ਨਹੀਂ ਤੇ ਆਪਣਾ ਕੰਮ ਏਦਾਂ ਹੀ ਚੱਲਦਾ ਰਹਿਣਾ ਸੀ, ਹੈ ਨਾ?
ਖੁਸ਼ੀਆਂ, ਖੁਸ਼ੀਆਂ ਬਹੁਤ ਜ਼ਿਆਦੀਆਂ ਜੀ।
ਖੁਸ਼ੀਆਂ ਨਾ?
ਹਾਂ ਜੀ।
ਤੇ ਘੈਂਟ ਹੈ ਕੰਮ ਢਿੱਲੋਂ ਸਾਹਿਬ ਦਾ?
ਘੈਂਟ ਪੂਰਾ।
ਹੁਣ ਸਪੋਰਟ ਕਰਨੀ ਦੱਬ ਕੇ ਫਿਰ?
ਦੱਬ ਕੇ, ਦੱਬ ਕੇ, ਹਰ ਥਾਂ ਮਸ਼ਹੂਰੀ ਕਰਾਂਗੇ।
ਚਲੋ ਫਿਰ ਤਾਂ ਮਸ਼ਹੂਰੀ ਕਰਨੀ ਵੀ ਚਾਹੀਦੀ ਆ।
ਕਰਾਂਗੇ।
ਕਿਉਂਕਿ ਮਸ਼ਹੂਰੀ ਉਹਨੇ ਕਰਨੀ ਆ ਬਾਕੀ।
ਬਿਲਕੁਲ, ਬਿਲਕੁਲ। ਮੈਂ ਡਾਕਟਰ, ਹੁਣ ਜਦੋਂ ਗੱਲ ਬਣੀ ਤੇ ਤੈਨੂੰ ਸੱਦਣਾ ਈ। ਜਦੋਂ ਗੱਲ ਬਣੀ ਕੋਈ।
ਤੇ ਬਾਕੀ ਆ ਜਾ, ਆ ਜਾ, ਆ ਜਾ ਤੂੰ ਵੀ ਮੇਰਾ ਭਰਾ, ਕੋਈ ਗੱਲ ਨਹੀਂ, ਹੁਣ ਚੱਲ ਗਈ ਰਿਕਾਰਡਿੰਗ, ਚੱਲ ਗਈ ਆ। ਤੇ ਆ ਜਾਓ ਮੇਰੇ ਭਰਾ, ਕੋਈ ਗੱਲ ਨਹੀਂ। ਬਾਕੀ ਕਿਵੇਂ ਲੱਗਾ? ਝੋਟੀ ਬਣੀ ਆ, ਪੰਜ ਸੱਤ ਵਾਰੀ ਪਹਿਲਾਂ ਬਣੀ ਆ ਆਪਣੀ ਝੋਟੀ।
ਹਾਂਜੀ, ਹਾਂਜੀ।
ਤੇ ਆਪਾਂ ਦਵਾਈ ਕੀਤੀ ਸੀ, ਟੀਕਾ ਭਰਿਆ ਸੀ ਇਹਨੂੰ। ਹਾਂਜੀ। ਤੇ ਹੁਣ ਆਪਣੇ ਚਾਚੇ ਦੀ ਝੋਟੀ ਨਿਕਲ ਆਈ ਆ।
ਹਾਂਜੀ, ਨਿਕਲ ਆਈ, ਹੁਣ ਤੇ ਬਹੁਤ ਵਧੀਆ ਵਾ।
ਬਣਾਈ ਏ ਨਾ ਅੱਗੇ?
ਹਾਂਜੀ, ਬਣਾ ਤੀ, ਬਣਾ ਤੀ ਹੁਣ ਤੇ।
ਪਹਿਲਾਂ ਮੇਰੇ ਤੋਂ ਬਣੀ ਦੋ ਚਾਰ ਵਾਰੀ, ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਚਾਰ ਵਾਰਾਂ ਬਣੀ ਅੱਗੇ।
ਚਾਰ ਵਾਰੀ ਬਣੀ, ਤੁਹਾਡੇ ਕੋਲ ਹੀ ਬਣੀ ਐ ਤੇ ਪਰ ਹੁਣ ਤੇ ਐਂ ਪੂਰਾ ਕੰਮ ਵਧੀਆ ਹੋ ਗਿਆ ਤੁਹਾਡੇ
ਕਿਉਂਕਿ ਵੇਖ ਵੀਰ ਮੇਰਾ, ਮੈਂ ਇੱਕੋ ਵਾਰੀ ਆਇਆ ਸੀ ਦਵਾਈ ਭਰਨ ਤੇ ਇੱਕੋ ਵਾਰੀ ਟੀਕੇ ਭਰੇ ਆ। ਤੇ ਮੈਂ ਕਿੱਦਾਂ ਬਣਾ ਤੀ ਮੈਨੂੰ ਵੇਖ, ਪਹਿਲਾਂ ਚਾਰ ਵਾਰੀ ਪੰਜ ਵਾਰੀ ਨਹੀਂ ਬਣੀ ਇਹ।
ਹਾਂਜੀ, ਹਾਂਜੀ।
ਆਪਣੇ ਕੋਲ ਕਿੱਦਾਂ ਬਣ ਗਈ ਇਹ?
ਇਹ ਤੇ ਹੁਣ ਤੁਹਾਡੇ ਹੱਥ ਦੀ ਕਲਾ ਹੀ ਆ।
ਹੈ ਨਾ?
ਹਾਂਜੀ, ਹਾਂਜੀ।
ਸੋਚਣ ਵਾਲੀ ਗੱਲ ਐ ਨਾ।
ਸੋਚਣ ਵਾਲੀ ਗੱਲ ਐ, ਹਾਂਜੀ, ਹਾਂਜੀ।
ਤੇ ਕਿਰਪਾ ਵੀ ਹੁੰਦੀ ਆ, ਕਿਉਂਕਿ ਮੇਰੀਆਂ ਅਨੇਕਾਂ ਹੀ ਵੀਡੀਓ ਲਿਸਟ ਬਣ ਗਈ ਆ।
ਸਹੀ ਗੱਲ ਐ।
ਤੇ ਜਿਹੜੇ ਏਦਾਂ ਅੜੇ ਤੜੇ ਜਾਨਵਰ, ਇਹ ਵੀ ਇੱਕ ਅੜੀ ਸੀ।
ਹਾਂਜੀ, ਅੜੀ ਸੀ ਇੱਕ ਹਿਸਾਬ ਦੀ, ਹਾਂਜੀ। ਤੇ ਹੁਣ ਤੇ ਚਲੋ ਵਧੀਆ ਹੋ ਗਿਆ ਵਾ।
ਬਾਕੀ ਖੁਸ਼ੀ ਕਿੰਨੀ ਕੁ ਹੋਈ ਵੀਰ?
ਮੈਂ ਨਾ ਬਹੁਤ ਵਧੀਆ, ਬੜਾ ਵੀ ਵਧੀਆ ਵੀਰ ਦਾ ਕੰਮ।
ਲੱਖਾਂ ਦੇ, ਕੱਖਾਂ ਦੇ, ਲੱਖਾਂ ਦੇ,
ਲੱਖਾਂ ਤੋਂ ਲੱਖਾਂ ਦੇ ਜਾਨਵਰ ਬਣ ਗਏ ਨੇ ਵੀਰ ਮੇਰਿਆ। ਤੈਨੂੰ ਫਿਰ ਖੁਸ਼ ਆ ਤੂੰ ਵੀ?
ਬਹੁਤ ਜ਼ਿਆਦਾ ਜੀ, ਬਹੁਤ
ਦੱਸ, ਨਿੱਕਾ ਭਰਾ ਵੀ ਸਾਡਾ ਖੁਸ਼ ਆ, ਵੀਰ ਸਾਡਾ। ਇਹਦਾ ਪਾਪਾ ਵਾ ਤੇ ਇਹਨਾਂ ਦੀ ਝੋਟੀ ਆ। ਤੇ ਇਹ ਚਾਚਾ ਜੀ ਆ, ਚਾਚਾ ਦੇ ਆਪਣਾ ਲਾਗੇ ਇਹ ਭਤੀਜਾ ਨਾ ਆਪਣਾ?
ਹਾਂਜੀ, ਹਾਂਜੀ। ਠੀਕ ਐ। ਚਾਚਾ ਜੀ ਮੇਰੇ ਉਹ।
ਚਾਚਾ ਜੀ ਨੇ। ਇਹ ਮਹਿਫਲਾਂ ਲੱਗੀਆਂ, ਤੁਸੀਂ ਸੁਣ ਲਈ ਆ ਗੱਲਬਾਤ ਇਹਨਾਂ ਦੀ ਕਿ ਮਤਲਬ ਕੋਈ ਚਾਰ ਪੰਜ ਵਾਰੀ ਦੀ ਰਿਪੀਟਰ ਸੀ ਆਪਣੇ ਤੋਂ ਪਹਿਲਾਂ, ਤੇ ਉਹਦੀ ਮਿਹਰ ਨਾਲ ਕਰਤੀ ਆ, ਬਣਾ ਤੀ ਝੋਟੀ ਵਾਲਾ, ਲੱਖਾਂ ਰੁਪਈਆਂ ਦੀ ਝੋਟੀ ਬਣ ਗਈ ਆ। ਅਜੇ ਇਹ ਕਿ ਨਾਰਮਲ ਫੀਸ ਕੋਈ ਆਪਾਂ ਮਤਲਬ ਇੰਨੀ, ਆਪਾਂ ਨੂੰ ਪਤਾ ਹੀ ਇਹ ਬਣਾ ਦੇਣੀ ਬਾਬਾ, ਇੱਕ ਗੱਲ ਨੋਟ ਕਰੀਂ।
ਸਹੀ ਗੱਲ।
ਆਪਾਂ ਨੂੰ ਪਤਾ ਹੀ ਬਣਾ ਦੇਣੀ, ਮੈਂ ਇੱਕ ਫੀਸ ਵੀ ਰੱਖ ਸਕਦਾ ਹਾਂ। ਫਿਰ ਵੀ ਇੱਕ ਬਸ ਆਹੋ 150 ਰੁਪਏ ਦੇ ਟੀਕੇ ਦੇ ਹਿਸਾਬ ਨਾਲ ਜੋ ਵੀ ਹੁੰਦੀ ਫੀਸ ਹੈ ਨਾ, ਉਹ ਹਿਸਾਬ ਨਾਲ ਮੈਂ ਝੋਟੀ ਬਣਾ ਤੀ।
ਹਾਂਜੀ, ਹਾਂਜੀ।
ਤੇ ਇੱਕ ਮੈਂ ਕਦੀ ਏਦਾਂ ਫੀਸ ਨੂੰ ਲੈ ਕੇ ਨਹੀਂ ਚੱਲਿਆ। ਤੇ ਬਾਕੀ ਚਲੋ ਇੱਕ ਜੇ ਉਹਨੇ ਸੇਵਾ ਲਾਈ ਹੈ ਤੇ ਠੀਕ ਆ ਬਾਬਾ, ਖੁਸ਼ ਜੇ?
ਲਾਲਚ ਨਹੀਂ ਕੀਤਾ ਕਦੀ ਪੈਸੇ ਦਾ, ਗੱਲ ਤੇ ਆ। ਓਕੇ,
ਤੇ ਬਾਕੀ ਸੁਣ ਲਈ ਆ ਭਰਾਵੋ ਤੁਸੀਂ ਭਰਾਵਾਂ ਦੀ ਗੱਲਬਾਤ।
ਹਾਂਜੀ, ਹਾਂਜੀ।
ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਕਿਉਂਕਿ ਅੜੇ ਤੜੇ ਕੰਮ ਹੁੰਦੇ ਨੇ ਤੇ ਅੜਿਆ ਹੀ ਕੰਮ ਹੁੰਦਾ ਇਹ ਵੀ। ਤੇ ਪਿੰਡ ੳਦੋਵਾਲੀ ਖੁਰਦ, ਜ਼ਿਲ੍ਹਾ ਗੁਰਦਾਸਪੁਰ। ਤੇ ਬਾਕੀ ਖਿੱਚ ਦਿਓ ਲਾਈਕ, ਕਮੈਂਟ ਕਮੁੰਟ ਜ਼ਰੂਰ ਕਰ ਦਿਓ ਮੇਰੇ ਵੀਰ। ਚੰਗਾ ਜੀ, ਧੰਨਵਾਦ ਜੀ। ਲਓ ਜੀ, ਆਪਾਂ ਨਾਲ ਹੀ ਕਲਿੱਪ ਜੋੜ ਦੇਣੀ ਆ। ਸਤਿ ਸ੍ਰੀ ਅਕਾਲ। ਫੇਰ ਇਹ ਮੈਂ ਖੜ੍ਹਾ ਵਾਂ ਦੇਹਰ ਗਵਾਰ, ਇਹ ਵੀ ਮੇਰਾ ਲੋਕਲ ਪਿੰਡ ਹੀ ਆ, ਜਿਹੜੀ ਤੁਸੀਂ ਵੀਡੀਓ ਪਹਿਲਾਂ ਸੁਣੀ ਆ ਗੱਲਬਾਤ। ਤੇ ਇਹ ਗਾਂ ਆ ਗਈ ਆ 2 ਨੰਬਰ ਤੇ। ਤੇ ਇਹ ਗਾਂ ਵੀ ਰਿਪੀਟਰ ਹੀ ਕਾਫੀ ਸਮੇਂ ਤੋਂ ਤੇ ਇਹ 3 ਮਹੀਨੇ ਦੀ ਗੱਭਣ ਨਿਕਲ ਆਈ ਆ। ਤੇ ਮਿਹਰ ਹੈ ਸੱਚੇ ਪਾਤਸ਼ਾਹ ਦੀ। ਬਾਕੀ ਵੀਰ ਵੀ ਆਪਾਂ 1 ਮਿੰਟ ਗੱਲ ਫੇਰ ਤੁਹਾਨੂੰ ਦੱਸ ਦੇਣਗੇ ਕਿ ਕਿੱਦਾਂ, ਕਿੰਨੇ ਚਿਰ ਤੋਂ, ਕੀ ਹਿਸਾਬ ਦਾ ਵੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਿੱਦਾਂ ਜੇ ਗਾਂ ਦਾ ਕੀ ਹਿਸਾਬ ਕਿਤਾਬ ਵੀ ਦੱਸਿਓ ਮਾੜਾ।
ਢਿੱਲੋਂ ਸਾਹਿਬ, ਇਹ ਗਾਂ ਸੂਈ ਨਹੀਂ, ਰਿਪੀਟਰ ਬੜੇ ਹੀ ਚਿਰ ਦੀ।
ਅੱਛਾ ਜੀ, ਹਾਂਜੀ।
ਕਿਸੇ ਨੇ ਟੀਕੇ ਲਵਾਏ, ਕਿਸੇ ਨੇ ਪਤਾ ਨਹੀਂ ਕੀ ਕੀਤਾ। ਅਖੀਰੀ ਮੈਨੂੰ ਕਿਸੇ ਨੇ ਟੀਕੇ ਲਾ ਕੇ ਤੇ ਦਿੱਤੀ ਇਹ ਮਹਿੰਗੀ।
ਅੱਛਾ ਜੀ।
ਮੈਨੂੰ ਇਹ ਦਿੱਤੀ ਕਿਸੇ ਨੇ 15,000 ਦੀ।
ਅੱਛਾ, 15,000 ਦੀ ਦੁੱਧ ਵਾਲੇ ਟੀਕੇ ਲਾ ਕੇ ਦੇ
ਦਿੱਤੀ। ਦੁੱਧ ਦੇ ਟੀਕੇ ਲਾ ਕੇ ਕਿ ਥੱਲੇ 6 ਕਿਲੋ ਦੁੱਧ ਆ ਤੇ ਦੁੱਧ
ਗਲਤ ਗੱਲ ਆ, ਲੋਕਾਂ ਦੀ ਵੀ ਧੋਖਾ ਕਰ ਜਾਂਦੇ ਨੇ। ਹਾਂ, ਹਾਂ।
ਚਲੋ ਅਸੀਂ ਆਸ ਨਹੀਂ ਛੱਡੀ, ਅਸੀਂ ਆਖਿਆ ਕੋਈ ਨਹੀਂ, ਢਿੱਲੋਂ ਸਾਹਿਬ ਹੁਣ ਕਰਨਗੇ ਇਹਦੀ ਮਦਦ।
ਬਾਕੀ ਚਲੋ ਆਪਾਂ ਪੈਰ ਪਿਆ, ਆਪਾਂ ਆਏ ਅੱਜ ਤੋਂ ਚਾਰ ਪੰਜ ਆਪਣੀਆਂ ਪਹਿਲਾਂ ਵੀ ਗੱਭਣ ਹੋ ਗਈਆਂ।
ਚਾਰ ਆਪਣੀਆਂ ਪਹਿਲਾਂ ਗੱਭਣਾਂ ਨਿਕਲੀਆਂ, ਇਹਨੂੰ ਵੀ ਦਵਾਈ ਧਰਾਈ। ਤੇ ਉਦਣ ਇਹਦਾ ਟਾਈਮ ਚੇਤਾ ਨਹੀਂ ਰਿਹਾ ਕਿ ਚੈੱਕ ਕਰਾਈਏ, ਨਹੀਂ ਤੇ ਉਦਣ ਵੀ ਇਹ ਨਾਲ ਚੈੱਕ ਕਰਾਉਣੀ।
ਹਾਂ, ਪਤਾ ਨਹੀਂ ਕਿੰਨੇ ਸਮੇਂ ਤੋਂ, ਇਹਦਾ ਸਮਾਂ ਵੀ ਨਹੀਂ ਪਤਾ ਨਾ ਕਿੰਨੇ ਸਮੇਂ ਤੋਂ ਇਹਦਾ ਵੀ ਕੰਮ ਚੱਲਦਾ ਆਉਣ ਡਿਆ। ਤੇ ਬਾਕੀ ਵੀਰ ਦੇ ਕੰਮ ਕਾਰ ਤੋਂ ਕਿੰਨੀ ਕੁ ਖੁਸ਼ੀ ਆ, ਦੱਸੋ।
ਮੈਂ ਨਾ ਜੀ, ਪੂਰੀ ਖੁਸ਼ੀ ਆ ਜੀ ਢਿੱਲੋਂ ਸਾਹਿਬ, ਇਹਦੋਂ ਉੱਤੇ ਕੀ ਆ? ਇੱਕ ਫਾਰਮ ਚੋਂ ਪੰਜ ਗਾਈਆਂ ਰਿਪੀਟਰ ਤੇ ਇਕੱਠੀਆਂ ਨਿਕਲ ਆਈਆਂ।
ਇਕੱਠੀਆਂ ਨਿਕਲ ਆਈਆਂ, ਇਹ ਤਾਂ ਗੱਲ ਹੈ।
ਆਹ ਪੰਜਵੀਂ ਗਾਂ ਵਾ।
ਤੁਹਾਨੂੰ ਫਿਰ ਲੱਗਦਾ ਕਿ ਹਾਂ ਪੈਰ ਜਾਂ ਆਸ਼ੀਰਵਾਦ ਹੈ?
ਨਹੀਂ, ਇਹ ਹੈਗੀ ਜੀ ਕਿਰਪਾ, ਗੁਰੂ ਰਾਮਦਾਸ ਦੀ ਕਿਰਪਾ।
ਹੈਗੀ ਆ ਜੀ। ਚਲੋ, ਤੁਸੀਂ ਕਹਿੰਦੇ ਤੇ ਜ਼ਰੂਰ ਉਹਦੀ ਕਿਰਪਾ ਹੋਊਗੀ। ਇੱਕ ਵਾਰੀ ਪਿੰਡ ਆਪਣਾ ਦੱਸ ਦਿਓ ਮਾੜਾ ਜਿਹਾ।
ਪਿੰਡ ਅਠਵਾਲ ਜੇ।
ਠੀਕ ਹੈ ਜੀ।
ਕਲਾਨੌਰ ਦੇ।
ਕਲਾਨੌਰ ਦੇ ਨੇੜੇ ਹੈ ਨਾ। ਬਾਕੀ ਖੁਸ਼ ਹੈ ਭਰਾ ਦੇ ਕੰਮ ਕਾਰ ਤੋਂ ਇਹਨਾਂ ਦਾ?
ਬਿਲਕੁਲ ਜੀ, ਖੁਸ਼ ਮੈਂ ਗੱਲ।
ਧੰਨਵਾਦ ਭਰਾ ਦਾ, ਬਹੁਤ ਬਹੁਤ ਧੰਨਵਾਦ ਆ। ਤੇ ਇਹ ਤੁਸੀਂ ਗੱਲਬਾਤ ਸੁਣ ਲਈ, ਆਪਾਂ ਵੀਡੀਓ ਬਹੁਤੀ ਲੰਮੀ ਨਹੀਂ ਕਰਨੀ ਕਿਉਂਕਿ ਦੂਜੀ ਵੀਡੀਓ ਵੀ ਆਪਣੇ ਨਾਲ ਕਲਿੱਪ ਜੋੜੀ, ਉਹ ਝੋਟੀ ਗੱਭਣ ਹੋਈ ਹੈ ਰਿਪੀਟਰ ਕੋਈ ਚਾਰ ਪੰਜ ਵਾਰੀ ਤੋਂ, ਤੇ ਇਹਦੀ ਤੇ ਗਿਣਤੀ ਕੋਈ ਨਹੀਂ ਆ ਗਾਂ ਦੀ, ਕਿੰਨੀ ਕੁ ਵਾਰੀ ਬਣੀ ਬੁਣੀ ਸੀ।
ਕੋਈ ਬਣੀ ਨਹੀਂ।
ਇਹਦੀ ਗਿਣਤੀ ਕੋਈ ਨਹੀਂ, ਇਹ ਬਸ ਦਵਾਈ ਭਰ ਕੇ ਆਪਾਂ ਗੱਭਣ ਕਰਤੀ ਨਾਲ ਦੀ ਨਾਲ ਹੀ। ਤੇ ਬਾਕੀ ਚਲੋ ਵਧੀਆ ਲੱਗਦਾ ਕਿਉਂਕਿ ਇਹ ਫਾਰਮ ਦੇ ਵਿੱਚ ਸਾਰੀਆਂ ਰਿਪੀਟਰਾਂ ਹੀ, ਅੱਜ ਇਹ ਪੰਜਵੀਂ ਗਾਂ ਵਾ ਜਿਹੜੀ ਮਤਲਬ ਇਹ ਰਿਪੀਟਰ ਗੱਭਣ ਹੋ ਚੁੱਕੀ ਆ। ਬਾਕੀ ਤੁਸੀਂ ਭਰਾ ਦੀ ਵੀ ਗੱਲਬਾਤ ਸੁਣੀ ਆ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਕਿਉਂਕਿ ਦੋ ਅੱਜ ਰਿਪੀਟਰ ਜਾਨਵਰ ਆਪਾਂ ਇਸ ਵੀਡੀਓ ਦੇ ਵਿੱਚ ਲਿਆਂਦੇ ਨੇ। ਉਹ ਪਿੰਡ ਹੀ ੳਦੋਵਾਲੀ ਖੁਰਦ, ਤੇ ਇਹ ਵਾ ਅਠਵਾਲ ਭੁੱਲਰ। ਤੇ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।